ਜੰਮੂ ਕਸ਼ਮੀਰ ਦੇ ਵਿੱਚ ਅਗਨੀਵੀਰ ਆਕਾਸ਼ਦੀਪ ਸਿੰਘ ਨੇ ਦਿੱਤੀ ਸ਼ਹਾਦਤ, ਸਰਕਾਰੀ ਸਨਮਾਨਾਂ ਨਾਲ ਕੀਤਾ ਗਿਆ ਸੰਸਕਾਰ, ਪਿੰਡ ਵਿੱਚ ਸੋਗ ਦੀ ਲਹਿਰ। ਜੀ ਹਾਂ, ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਪਿੰਡ ਚਹਿਲ ਦੀਆਂ ਤਸਵੀਰਾਂ ਹਨ, ਜਿੱਥੇ ਕਿ ਅਗਨੀਵੀਰ ਆਕਾਸ਼ਦੀਪ ਸਿੰਘ ਦੀ ਡੈੱਡ ਬੋਡੀ ਨੂੰ ਲਿਆਂਦਾ ਗਿਆ ਅਤੇ ਉਸ ਦੇ ਪਿੰਡ ਚਹਿਲ ਵਿੱਚ ਸੰਸਕਾਰ ਕੀਤਾ ਗਿਆ। ਇਹ ਨੌਜਵਾਨ ਜੰਮੂ ਕਸ਼ਮੀਰ ਦੇ ਵਿੱਚ ਤਾਇਨਾਤ ਸੀ ਅਤੇ ਸ਼ਹੀਦੀ ਪ੍ਰਾਪਤ ਕੀਤੀ। ਇਸ ਮੌਕੇ ਤੇ ਕੁਲਤਾਰ ਸਿੰਘ ਸੰਧਵਾਂ, ਡਿਪਟੀ ਕਮਿਸ਼ਨਰ ਪੰਜਾਬ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਅਤੇ ਉਹਨਾਂ ਨੇ ਦੁੱਖ ਦਾ ਪ੍ਰਗਟਾਵਾ ਕੀਤਾ ਅਤੇ ਨਾਲ ਹੀ ਕਿਹਾ ਕਿ ਇਹ ਮੇਰੇ ਬਹੁਤ ਹੀ ਇਹਨਾਂ ਦੇ ਨਾਲ ਨਿੱਜੀ ਸੰਬੰਧ ਸੀ ਪਰਿਵਾਰ ਦੇ ਨਾਲ, ਜਿਨ੍ਹਾਂ ਦਾ ਇਹ ਲੜਕਾ ਸ਼ਹੀਦ ਹੋਇਆ ਅਤੇ ਉਹਨਾਂ ਦੀ ਰਹਿਨੁਮਾਈ ਹੇਠ ਹੀ ਸੰਸਕਾਰ ਕੀਤਾ ਗਿਆ। ਡਿਪਟੀ ਸਪੀਕਰ ਸਰਦਾਰ ਕੁਲਵੰਤ ਸਿੰਘ ਸੰਧਵਾਂ ਦੇ ਵੱਲੋਂ ਇਹ ਰੋਸ ਪ੍ਰਗਟ ਵੀ ਕੀਤਾ ਗਿਆ ਅਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਜੋ ਅਗਨੀਵੀਰ ਦੀ ਇਹ ਪੋਸਟ ਹੈ, ਉਹ ਬਹੁਤ ਹੀ ਖਤਰਨਾਕ ਹੈ ਅਤੇ ਉਹਨਾਂ ਨੇ ਕਿਹਾ ਵੀ ਇਹ ਖਤਮ ਹੋਣੀ ਚਾਹੀਦੀ ਹੈ, ਜੋ ਕਿ 4 ਸਾਲ ਦੇ ਵਿੱਚ ਹੀ ਨੌਜਵਾਨਾਂ ਨੂੰ ਸਿਰਫ ਇਹ ਨੌਕਰੀ ਦਿੱਤੀ ਜਾਂਦੀ ਹੈ। ਇਸ ਸ਼ਹਾਦਤ ਦੇ ਮੌਕੇ ਤੇ ਸਰਦਾਰ ਕੁਲਵੰਤ ਸਿੰਘ ਸੰਧਵਾਂ ਡਿਪਟੀ ਸਪੀਕਰ ਨੇ ਗਹਿਰਾ ਦੁੱਖ ਪ੍ਰਗਟਾਵਾ ਕੀਤਾ ਅਤੇ ਫੌਜ ਦੇ ਵੱਲੋਂ ਵੀ ਉਹਨਾਂ ਨੂੰ ਸ਼ਰਧਾਂਜਲੀ ਭੇਂਟ ਕੀਤੀ ਗਈ। ਫੌਜ ਮੁਖੀ ਦੇ ਵੱਲੋਂ ਇੱਕ ਦਿਨ ਪਹਿਲਾਂ ਹੀ ਆਕਾਸ਼ਦੀਪ ਸਿੰਘ ਦੇ ਪਿੰਡ ਅਤੇ ਉਸ ਦੇ ਪਰਿਵਾਰ ਨੂੰ ਇਹ ਸੁਨੇਹਾ ਭੇਜਿਆ ਗਿਆ ਸੀ ਕਿ ਆਕਾਸ਼ਦੀਪ ਸਿੰਘ ਨੇ ਸ਼ਹਾਦਤ ਪ੍ਰਾਪਤ ਕਰ ਲਈ ਹੈ, ਜਿਸ ਨੂੰ ਸੁਣ ਕੇ ਪੂਰੇ ਪਿੰਡ ਦੇ ਵਿੱਚ ਹੀ ਸੋਗ ਦੀ ਲਹਿਰ ਦੌੜ ਗਈ ਸੀ ਅਤੇ ਸੰਸਕਾਰ ਦੇ ਮੌਕੇ ਫੌਜ ਦੇ ਅਫਸਰ ਅਤੇ ਡਿਪਟੀ ਸਪੀਕਰ ਵਿਸ਼ੇਸ਼ ਤੌਰ ਤੇ ਹਾਜ਼ਰ ਲੋਕਾਂ ਦੇ ਵਿੱਚ।
ਹਾਏ, ਹਾਂਜੀ। ਹਾਏ ਵੇ ਵੀਰ ਕੀ ਦੱਸਾਂ, ਵੇ ਵੀਰ ਕੀ ਦੱਸਾਂ, ਮਾਂ ਤੇ ਕੀ ਗੁਜ਼ਰਦੀ ਆ। ਪੁੱਤ ਮੇਰਾ 7 ਫੁੱਟ ਦਾ ਜਵਾਨ ਪੁੱਤ ਅੱਜ ਡੱਬੇ 'ਚ ਪੈ ਕੇ ਆ ਗਿਆ। ਮੈਂ ਮਾਣ ਕਰਾਂ ਕਿ ਕੀ ਕਰਾਂ, ਪੁੱਤ ਮੇਰੇ ਪੁੱਤ ਬਿਨਾ ਮੇਰੀ ਅੰਦਰ ਨਹੀਂ ਠਰਦੀ।
ਦੇਖੋ, ਜੋ ਹਜੇ ਸਾਨੂੰ ਮੈਸੇਜਿਸ ਇਹਨਾਂ ਦੀ ਆਰਮੀ ਤੋਂ ਆਏ ਆ, ਉਹਦੇ ਵਿੱਚ ਕਲੀਅਰ ਨਹੀਂ ਹੈ ਕਿ ਇਹਨਾਂ ਦੀ ਮੌਤ ਕਿਸ ਤਰ੍ਹਾਂ ਹੋਈ। ਆਰਮੀ ਆਪਣਾ ਇਨਵੈਸਟੀਗੇਸ਼ਨ ਕਰ ਰਹੀ ਹੈ, ਬਟ ਸਾਡੇ ਲਈ ਇੱਕ ਬੜੇ ਖੇਦ ਔਰ ਦੁੱਖ ਦੀ ਗੱਲ ਹੈ ਕਿ ਸਾਡੇ ਪਿੰਡ ਦੇ ਇੱਕ ਨੌਜਵਾਨ ਬੱਚੇ ਦੀ ਇਸ ਤਰ੍ਹਾਂ ਉੱਥੇ ਭਾਣਾ ਵਾਪਰ ਗਿਆ। ਸੋ ਅਸੀਂ ਸ਼ੋਕ ਪ੍ਰਗਟ ਕਰਨ ਵਾਸਤੇ ਇਸ ਸਮੇਂ ਪਰਿਵਾਰ ਦੇ ਨਾਲ।
ਪਰਿਵਾਰ
ਇਸ ਬਾਰੇ ਜਿੰਨੀ ਦੇਰ ਤੱਕ ਸਾਨੂੰ ਕੋਈ ਡਾਇਰੈਕਸ਼ਨਸ ਆਰਮੀ ਵੱਲੋਂ ਨਹੀਂ ਆ ਸਕਦੀਆਂ, ਉਨੀ ਦੇਰ ਤੱਕ ਅਸੀਂ ਨਹੀਂ ਕਹਿ ਪਾਵਾਂਗੇ ਇਸ ਬਾਰੇ।
11ਵੀਂ ਨਹੀਂ ਕੀਤੀ ਗਈ?
ਨਹੀਂ, ਅਜੇ ਆ।
ਇਹਦੇ ਮਤਲਬ ਇਹਨੂੰ ਕੀ ਸਮਝਿਆ ਜਾਵੇ, ਹੱਦ ਤੱਕ ਕੀ ਕੀ ਕਿਹਾ ਜਾਵੇ?
ਵੇਟ ਕਰਨੀ ਪਏਗੀ ਥੋੜਾ ਸਾਨੂੰ, ਥੋੜੀ ਦੇਰ ਸਾਨੂੰ ਰੁਕਣਾ ਪਏਗਾ।
ਤੁਹਾਨੂੰ ਲੱਗਦਾ ਸਰਕਾਰ?
ਇਸ ਬਾਰੇ ਆਰਮੀ ਅਥਾਰਟੀਜ਼ ਹੀ ਦੱਸ ਪਾਉਣਗੇ।
ਕੋਈ ਗੱਲ ਪ੍ਰਸ਼ਾਸਨ?
ਹਜੇ ਇਹ ਗੱਲਬਾਤ ਚੱਲ ਰਹੀ, ਉਹ ਆਪਣੀ ਇਨਵੈਸਟੀਗੇਸ਼ਨਸ ਕਰ ਰਹੇ ਨੇ।
ਦੇਖੋ, ਸਾਡਾ ਤਾਂ ਬੱਚਾ ਸੀ, ਸਾਡੇ ਸਾਥੀ ਦਾ ਬੱਚਾ ਸੀ, ਸਾਡਾ ਆਪਦਾ ਬੱਚਾ ਸੀ। ਬਹੁਤ ਦੁੱਖ ਹੈ, ਸ਼ਬਦਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ। ਉਹਦੀ ਮਾਂ ਵੱਲ ਵੇਖਿਆ ਨਹੀਂ ਜਾਂਦਾ। ਪਰ ਇਸ ਸਮੇਂ ਤੇ ਮੈਂ ਕੇਂਦਰ ਸਰਕਾਰ ਨੂੰ ਇੱਕ ਗੱਲ ਜ਼ਰੂਰ ਕਹਿੰਦਾ ਵੀ ਇਹ ਅਗਨੀਵੀਰ ਇਹ ਸਕੀਮ ਗਲਤ ਹੈ। ਇਹ ਦੇਸ਼ ਨਾਲ, ਦੇਸ਼ ਦੇ ਨੌਜਵਾਨਾਂ ਨਾਲ, ਦੇਸ਼ ਦੀ ਸੁਰੱਖਿਆ ਨਾਲ ਇਹ ਖਿਲਵਾੜ ਹੈ। ਇਹ ਅਗਨੀਵੀਰ ਸਕੀਮ ਬੰਦ ਕਰਕੇ ਜਿਹੜੀ ਰੈਗੂਲਰ ਵਾਲੀ ਸਕੀਮ ਆ ਬਣਾ।
ਲਗਾਤਾਰ ਵਿਰੋਧੀ ਪਾਰਟੀ ਵੱਲੋਂ ਇਸ ਅਗਨੀਵੀਰ ਯੋਜਨਾ ਦਾ ਵਿਰੋਧ ਕੀਤਾ ਗਿਆ ਸੀ, ਪਰ ਇਸ ਦੇ ਬਾਵਜੂਦ ਸੈਂਟਰ ਵੱਲੋਂ ਇਸ ਸਕੀਮ ਨੂੰ ਲਾਗੂ ਕਰਕੇ ਕਈ ਨੌਜਵਾਨਾਂ ਨੂੰ ਇਸ ਤਰ੍ਹਾਂ ਦੇ ਭਰਤੀ ਕਰਵਾਇਆ ਗਿਆ।
ਦੇਖੋ, ਇਹ ਗੱਲ ਵਿਰੋਧੀ ਪਾਰਟੀਆਂ ਦੀ ਨਹੀਂ, ਇਹ ਗੱਲ ਤਾਂ ਦੇਸ਼ ਦੀ ਹੈ। ਸੋ ਦੇਸ਼ ਹਿੱਤ ਦੇ ਵਿੱਚ ਇਹ ਫੈਸਲਾ ਲੈਣਾ ਚਾਹੀਦਾ, ਇਹਨੂੰ ਸਕ੍ਰੈਪ ਕਰ ਦੇਣਾ ਚਾਹੀਦਾ ਅਗਨੀਵੀਰ ਸਕੀਮ।
ਪੰਜਾਬ ਸਰਕਾਰ ਨੂੰ ਕੁਝ ਸੁਜੈਸ਼ਨ ਦਿੱਤੀਆਂ ਗਈਆਂ ਕਿ ਕੋਈ ਵੀ ਦੇਸ਼ ਦੀ ਰੱਖਿਆ ਕਰਦਾ ਹੋਇਆ ਸ਼ਹੀਦ ਹੁੰਦਾ, ਭਾਵੇਂ ਉਹ ਅਗਨੀਵੀਰ ਕਿਉਂ ਨਾ ਹੋਵੇ, ਉਸ ਨੂੰ ਇੱਕ ਮਤਲਬ ਸਨਮਾਨਿਤ ਰਾਸ਼ੀ ਦੇ ਨਾਲ।
ਉਹ ਜੋ ਵੀ ਪਾਲਿਸੀ ਆ, ਸਾਡਾ ਤਾਂ ਆਪਦਾ ਬੱਚਾ, ਜੋ ਵੀ ਪਾਲਿਸੀ ਸਰਕਾਰ ਦੀ ਹੋਏਗੀ ਉਹਦੇ ਕਵਰ ਹੋਏਗਾ।
ਕੀ ਮੰਨਦੇ ਹੋ ਕਿ ਇਸ ਸ਼ਹੀਦੀ ਦੇ ਨਾਲ ਆਪਣੇ ਕਿੰਨਾ ਕੁ ਮਤਲਬ ਫਖਰ ਮਹਿਸੂਸ ਹੁੰਦਾ ਜਦੋਂ ਇਸ ਤਰ੍ਹਾਂ ਆਪਣੇ ਬੱਚੇ ਦੇਸ਼ ਦੇ ਲਈ ਸ਼ਹੀਦ ਹੁੰਦੇ ਨੇ?
ਗੱਲ ਇਹ ਵੀ ਗੁਰੂ ਸਾਹਿਬ ਨੇ ਖਾਲਸਾ ਸਾਜਿਆ ਹੀ ਸ਼ਹੀਦ ਹੋਣ ਵਾਸਤੇ ਆ, ਹੱਕ ਸੱਚ ਵਾਸਤੇ। ਲੇਕਿਨ ਜਦੋਂ ਪੁੱਤ ਜਾਂਦਾ ਹੈ, ਦੁੱਖ ਤਾਂ ਹੁੰਦਾ ਹੈ। ਫਖਰ ਵੀ ਹੈ ਲੇਕਿਨ ਦੁੱਖ ਵੀ ਹੈ।
ਅੱਜ ਤੁਸੀਂ ਪਰਿਵਾਰ ਨਾਲ ਵੀ ਮਿਲੇ ਹੋ, ਉਹਨਾਂ ਨਾਲ ਦੁੱਖ ਵੀ ਸਾਂਝਾ ਕੀਤਾ ਹੈ ਔਰ ਕਾਫੀ ਜਿਹੜਾ ਮਾਹੌਲ ਹੈ ਇਸ ਵਕਤ ਗਮਗੀਨ ਹੈ।
ਜਵਾਨ ਪੁੱਤ ਚਲਾ ਜਾਣਾ ਯਾਰ, ਇਦੂੰ ਵੱਡਾ ਕਹਿਰ ਕੋਈ ਨਹੀਂ ਹੁੰਦਾ। ਮਾਂ ਦੇ ਸੀਨੇ ਤੇ ਛੇਕ ਹੋ ਜਾਂਦਾ ਹੈ। ਬਹੁਤ ਮਤਲਬ ਦੇਖਿਆ ਨਹੀਂ ਜਾਂਦਾ ਉਹਦੀ ਮਾਂ। ਸਾਡਾ ਤਾਂ ਬੱਚਾ ਸਾਡੇ ਤਾਂ ਹੱਥਾਂ 'ਚ ਰਿਹਾ, ਹੱਥਾਂ 'ਚ ਪਲਿਆ।